ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ ਜਿਹੜੇ ਕਿ 10th ਤੇ ਪਲੱਸ 2 ਕਲਾਸ ਦੇ ਲਈ ਜਿਹੜੇ ਬੱਚਿਆਂ ਦੀ ਵੀ reappear ਆਈ ਹੋਈ ਸੀ, compartment ਆਈ ਹੋਈ ਸੀ ਐਗਜ਼ਾਮਸ ਦੇ ਵਿੱਚੋਂ, ਕਿਸੇ ਮਰਜ਼ੀ ਸਬਜੈਕਟ ਦਾ ਸੀ, ਜਾਂ ਕੋਈ ਬੱਚਾ ਜਿਹੜੇ ਐਡੀਸ਼ਨਲ ਐਗਜ਼ਾਮ ਦੇਣਾ ਚਾਹੁੰਦਾ ਸੀ, ਜਾਂ ਜਿਹੜੇ ਕਿ ਉਹਨੇ ਆਪਣਾ ਇੰਪਰੂਵਮੈਂਟ ਐਗਜ਼ਾਮ ਦੇਣੇ ਨੇ, ਮਤਲਬ ਕਿ ਮਾਰਕਸ ਵਧਾਉਣ ਵਾਲੇ ਹੁੰਦਾ, ਦੁਬਾਰਾ ਪੇਪਰ ਦਿੱਤਾ ਜਾਂਦਾ ਇਹ, ਉਹ ਸਾਰੇ ਬੱਚਿਆਂ ਦਾ, ਚਾਹੇ ਬੱਚਾ ਓਪਨ ਸਕੂਲ ਦਾ ਸੀ, ਚਾਹੇ ਬੱਚਾ ਜਿਹੜਾ ਰੈਗੂਲਰ ਸਟੂਡੈਂਟ ਸੀ, ਸਭ ਦੇ ਲਈ ਪ੍ਰੀਖਿਆ ਫਾਰਮ ਆ ਜਿਹੜੇ ਕਿ ਸ਼ੁਰੂ ਹੋ ਚੁੱਕੇ ਨੇ। ਮਤਲਬ ਕਿ ਜਿਹੜੇ ਬੱਚਿਆਂ ਦੀ 10th ਤੇ ਪਲੱਸ 2 ਕਲਾਸ, 10ਵੀਂ ਤੇ 12ਵੀਂ ਕਲਾਸ ਦੇ ਵਿੱਚੋਂ reappear ਆਈ ਸੀ, ਠੀਕ ਹੈ, ਉਹਨਾਂ ਦਾ ਇੱਕ ਚਾਂਸ ਤਾਂ ਲੰਘ ਗਿਆ, ਉਹਨਾਂ ਦਾ ਸੈਕਿੰਡ ਚਾਂਸ ਹੈ, ਠੀਕ ਹੈ। ਜਿਹੜੇ ਬੱਚਿਆਂ ਦੀ ਵੀ reappear ਕਲੀਅਰ ਨਹੀਂ ਹੋਈ, compartment ਕਲੀਅਰ ਨਹੀਂ ਹੋਈ, ਪਾਸ ਨਹੀਂ ਹੋਏ, ਉਹ ਹੁਣ ਆਪਣਾ ਦੁਬਾਰਾ ਤੋਂ ਫਾਰਮ ਭਰ ਸਕਦੇ ਨੇ, ਠੀਕ ਹੈ। ਫਾਰਮ ਭਰਨ ਦੇ ਜਿਹੜੇ ਕਿ ਫਾਰਮ ਸ਼ੁਰੂ ਹੋ ਚੁੱਕੇ ਨੇ ਅਤੇ ਲਾਸਟ ਡੇਟ ਕਿੰਨੀ ਹੈ, ਕਿੰਨੀ ਫੀਸ ਹੈ, ਮੈਂ ਤੁਹਾਨੂੰ ਦੱਸਦੀ ਹਾਂ ਇਸ ਵੀਡੀਓ ਦੇ ਵਿੱਚ। 10ਵੀਂ ਅਤੇ 11ਵੀਂ ਵਾਲੇ ਬੱਚੇ ਅਤੇ ਸਟੂਡੈਂਟਸ, ਇਹ ਜਿਹੜੇ ਤੁਹਾਡੇ ਪੇਪਰ ਹੋਣਗੇ, ਇਹ ਤੁਹਾਡੇ ਫਰਵਰੀ ਮਾਰਚ ਜਿਹੜੇ ਫਾਈਨਲ ਐਗਜ਼ਾਮ ਹੁੰਦੇ ਆ ਨਾ ਬੱਚਿਆਂ ਦੇ, ਉਹਨਾਂ ਬੱਚਿਆਂ ਦੇ ਨਾਲ ਹੀ ਤੁਹਾਡੇ ਐਗਜ਼ਾਮ ਹੋਣਗੇ, ਠੀਕ ਹੈ। ਫਰਵਰੀ ਮਾਰਚ ਦੇ ਵਿੱਚ ਹੀ ਤੁਹਾਡਾ reappear ਦਾ ਜਿਹੜਾ ਪੇਪਰ ਹੋਣਾ, compartment ਦਾ ਪੇਪਰ ਹੋਣਾ, ਜਾਂ ਕੋਈ ਬੱਚਾ ਐਡੀਸ਼ਨਲ ਵਾਧੂ ਵਿਸ਼ਾ ਦੇ ਰਿਹਾ ਜਾਂ ਕਾਰਗੁਜ਼ਾਰੀ ਦੇ ਲਈ ਹੈ, ਠੀਕ ਹੈ। ਹਾਂਜੀ, ਜਿਹੜੇ ਬੱਚੇ ਹੈਗੇ ਨੇ 10th class matric ਦੇ ਵਿੱਚੋਂ ਜਿਨ੍ਹਾਂ ਦੀ reappear ਸੀ, ਤਾਂ ਉਹਨਾਂ ਦੀ ਫੀਸ ਆ ਜਿਹੜੀ ਕਿ 1200 ਅਤੇ 220 ਪਲੱਸ 1420 ਹੈ, ਠੀਕ ਹੈ। ਅਤੇ ਉਸ ਜਾਂ ਵਾਧੂ ਵਿਸ਼ਾ ਕਿਸੇ ਬੱਚੇ ਦਾ, ਅਤੇ ਜੇ ਕਿਸੇ ਬੱਚੇ ਨੇ ਆਪਣਾ ਮਾਰਕਸ ਵਧਾਉਣ ਲਈ ਪੇਪਰ ਦੇਣੇ ਨੇ ਤਾਂ ਉਹਦਾ 2000 ਪਲੱਸ 220 ਹੈ, ਦੋ ਪਲੱਸ 220, ਮਤਲਬ ਕਿ ਪ੍ਰੈਕਟੀਕਲ ਵਾਲਾ ਵਿੱਚ ਐਡ ਹੋ ਜਾਣਗੇ ਇਹ, ਠੀਕ ਹੈ। ਅਤੇ 12ਵੀਂ ਜਿਹੜੇ ਬੱਚਿਆਂ ਦੀ ਪਲੱਸ 2 ਦੇ ਵਿੱਚੋਂ reappear ਹੈ, ਉਹਨਾਂ ਦੀ compartment reappear ਦਾ ਜਿਹੜਾ ਫੀਸ ਹੈ ਉਹ ਹੈਗੀ 1600 ਰੁਪਏ ਪਲੱਸ 270 ਰੁਪਏ, 1870 ਰੁਪਏ ਆ, ਠੀਕ ਹੈ। ਅਤੇ ਪਲੱਸ 2 ਦੇ ਵਿੱਚੋਂ ਜਿਨ੍ਹਾਂ ਬੱਚਿਆਂ ਨੇ ਆਪਣੇ ਮਾਰਕਸ ਵਧਾਉਣ ਲਈ ਪੇਪਰ ਦੇਣਾ, ਉਹਨਾਂ ਦਾ 2300 ਪਲੱਸ 270, 2570 ਹੋ ਗਿਆ। ਮਤਲਬ ਕਿ ਜਿਹੜੇ ਬੱਚਿਆਂ ਦੀ ਵੀ reappear ਹੈ 10th ਦੇ ਵਿੱਚੋਂ, ਉਹਨਾਂ ਦੀ ਫੀਸ ਹੈਗੀ ਆ ਰਾਜੇ 1420 ਰੁਪਏ, ਅਤੇ ਜਿਹੜੇ ਬੱਚੇ ਹੈਗੇ ਨੇ ਪਲੱਸ 2 ਦੇ ਵਿੱਚੋਂ, ਉਹਨਾਂ ਦੇ 1870, ਠੀਕ ਹੈ। ਅਤੇ ਤੁਹਾਡੀ ਹੈਗੀ ਆ ਲਾਸਟ ਡੇਟ, ਮਤਲਬ ਕਿ ਕਦੋਂ ਤੱਕ ਤੁਸੀਂ ਬਿਨਾਂ ਲੇਟ ਫੀਸ ਤੱਕ ਆਪਣੇ ਫਾਰਮ ਭਰ ਸਕਦੇ ਹੋ। 16/10 ਤੋਂ ਇਹ ਸ਼ੁਰੂ ਹੋ ਗਏ ਨੇ, ਠੀਕ ਹੈ। 16 ਅਕਤੂਬਰ ਤੋਂ ਸ਼ੁਰੂ ਹੋ ਚੁੱਕੇ ਨੇ ਫਾਰਮ ਭਰਨੇ ਇਹ, ਅਤੇ 25 ਅਕਤੂਬਰ ਤੱਕ ਨੇ, 25/10 ਤੱਕ। ਅੱਜ ਹੋ ਗਈ 18, 25 ਤਰੀਕ ਤੱਕ ਤੁਸੀਂ ਆਪਣਾ ਜਿਹੜੇ ਕਿ ਫੀਸ ਹੈ, ਇੰਨੀ ਫੀਸ ਨਾਲ ਭਰ ਸਕਦੇ। ਇਹਦੇ ਵਿੱਚ ਕੋਈ ਵੀ ਤੁਹਾਨੂੰ ਫਾਈਨ ਨਹੀਂ ਲੱਗੂਗਾ। ਹਾਂ, ਜੇ ਤੋਂ ਮਤਲਬ ਕਿ ਤੁਹਾਡਾ ਜਿਹੜਾ ਇਸ ਤੋਂ ਅੱਗੇ ਤੁਸੀਂ ਭਰ ਰਹੇ ਹੋ ਤਾਂ ਤੁਹਾਨੂੰ ਜਿਹੜੇ ਕਿ 1000 ਰੁਪਏ ਲੇਟ ਫੀਸ ਲੱਗੂਗੀ, ਫਿਰ 2000 ਰੁਪਏ ਲੇਟ ਫੀਸ ਹੈ।
1000 ਰੁਪਏ ਲੇਟ ਫੀਸ ਦੇ ਨਾਲ ਆ ਜਿਹੜੇ ਕਿ ਡੇਟ ਹੋ ਜੂਗੀ ਸ਼ੁਰੂ ਤੁਹਾਡੀ 26 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਹੈ। ਅਤੇ ਜਿਹੜੇ ਬੱਚਿਆਂ ਨੇ 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਭਰਨਗੇ, ਉਹਨਾਂ ਨੂੰ ਜਿਹੜੇ ਕਿ ਫਾਈਨ ਲੱਗੂਗਾ ਉਹਨਾਂ ਦਾ ਰਾਜੇ 2000 ਰੁਪਇਆ, ਠੀਕ ਹੈ। ਸੋ ਤੁਸੀਂ ਬਿਨਾਂ ਲੇਟ ਫੀਸ ਆ ਜਿਹੜੇ ਕਿ ਆਪਣੇ ਫਾਰਮ ਭਰ ਦਿਓ, ਪ੍ਰੀਖਿਆ ਫਾਰਮ ਤੁਹਾਡੇ reappear ਵਾਲੇ, compartment ਵਾਲੇ, ਉਹ ਹੈਗਾ 25/10 ਤੱਕ, ਠੀਕ ਹੈ। ਮਤਲਬ ਕਿ 25/10 ਤੋਂ ਪਹਿਲਾਂ ਹੀ ਭਰ ਦਿਓ, ਨਹੀਂ 25 ਤਰੀਕ ਨੂੰ ਭਰਤਾ ਤੁਸੀਂ ਤਾਂ ਵੀ ਤੁਹਾਨੂੰ ਜਿਹੜੀ ਕੀ ਹੈ ਫਾਈਨ ਨਹੀਂ ਲੱਗੂਗਾ। ਅਤੇ ਪ੍ਰੀਖਿਆ ਫਾਰਮ ਖੇਤਰੀ ਮੁੱਖ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਉਣ ਦੀ ਮਿਤੀ ਹੈਗੀ 31 ਅਕਤੂਬਰ, ਠੀਕ ਹੈ। ਸੋ ਇਹ ਹੈ ਤੁਹਾਡੀ ਜਿਹੜੀ ਕਿ ਤੁਹਾਨੂੰ ਜਾਣਕਾਰੀ ਸ਼ੇਅਰ ਕੀਤੀ ਹੈ ਕਿ ਤੁਹਾਡੇ reappear ਦੇ ਪ੍ਰੀਖਿਆ ਫਾਰਮ ਆ ਜਿਹੜੇ ਕਿ ਫਾਰਮ ਫਿਲ ਹੋਣੇ ਸ਼ੁਰੂ ਹੋ ਗਏ ਨੇ। Thanks. ਆਪਣੇ ਚੈਨਲ 'ਤੇ ਹਰ ਸਬਜੈਕਟ ਦੀ ਤਿਆਰੀ ਜਿਹੜੀ ਕਿ ਕਰਵਾਈ ਹੋਈ ਹੈ, ਤੁਸੀਂ ਪਲੇਲਿਸਟਾਂ ਬਣੀਆਂ ਹੋਈਆਂ, ਉੱਥੋਂ ਵਿਜ਼ਿਟ ਕਰਕੇ ਆਪਣੀ ਤਿਆਰੀ ਕਰ ਸਕਦੇ ਹੋ। ਬਾਕੀ ਆਪਾਂ ਨਾਲ ਦੀ ਨਾਲ ਵੀ ਤਿਆਰੀ ਕਰਵਾਵਾਂਗੇ। Thanks.